ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆਈ ਆ, ਤਾਂ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਕਿਹੜੇ ਜ਼ਿਲ੍ਹੇ ਦੇ ਵਿੱਚ ਭਾਰੀ ਗੜੇਮਾਰੀ ਹੋਵੇਗੀ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਜਿਹੜਾ ਭਾਰੀ ਖੌਫਨਾਕ ਆ ਜਿਹੜਾ ਉਹ ਤੂਫਾਨ ਆਵੇਗਾ, ਆਓ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸ ਦਿੰਨੇ ਆ। ਹਾਂਜੀ, ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੇਜ਼ ਹਵਾਵਾਂ ਤੇ ਤੇਜ਼ ਸਮੁੰਦਰੀ ਲਹਿਰਾਂ ਕਾਰਨ ਤੱਟਵਰਤੀ ਇਲਾਕਿਆਂ ਵਿੱਚ ਤਬਾਹੀ ਦੀ ਜਿਹੜੀ ਸੰਭਾਵਨਾ ਉਹ ਵੱਧ ਗਈ ਆ। ਆਸਟ੍ਰੇਲੀਆ ਦੇ ਪੂਰਬੀ ਤੱਟ ਤੇ ਚੱਕਰਵਾਤ ਐਲਫਰੈਡ ਦਾ ਖਤਰਾ ਮੰਡਰਾ ਰਿਹਾ ਹੈ। ਇਸ ਨੂੰ ਬੀਤੇ ਪੰਜਾਹ ਸਾਲਾਂ ਦੇ ਸਭ ਤੋਂ ਖਤਰਨਾਕ ਚੱਕਰਵਾਤਾਂ ਵਿੱਚੋਂ ਇੱਕ ਮੰਨਿਆ ਜਾ ਰਿਹਾ। ਸੱਤ ਮਾਰਚ ਦੇਰ ਰਾਤ ਜਾਂ ਅੱਠ ਮਾਰਚ ਦੇ ਸ਼ੁਰੂ ਵਿੱਚ ਤੱਟ ਨਾਲ ਟਕਰਾ ਸਕਦਾ ਅਤੇ ਭਾਰੀ ਤਬਾਹੀ ਮਚਾ ਸਕਦਾ। ਐਲਫਰੈਡ ਸ਼੍ਰੇਣੀ ਦਾ ਇੱਕ ਚੱਕਰਵਾਤ ਹੈ ਜੋ ਕਿ ਅਟਲਾਂਟਿਕ ਮਹਾਸਾਗਰ ਵਿੱਚ ਇੱਕ ਗਰਮ ਖੱਡੀ ਤੂਫਾਨ ਦੇ ਬਰਾਬਰ ਆ। ਇਹ ਬ੍ਰਿਸਬੇਨ ਵੱਲੋਂ ਤੇਜ਼ੀ ਨਾਲ ਵੱਧ ਰਿਹਾ, ਜਿੱਥੇ ਲਗਭਗ ਪੱਚੀ ਲੱਖ ਲੋਕ ਰਹਿੰਦੇ ਨੇ। ਸੱਤ ਮਾਰਚ ਤੱਕ ਚੱਕਰਵਾਤ ਬ੍ਰਿਸਬੇਨ ਤੋਂ ਲਗਭਗ ਇੱਕ ਸੌ ਪਚਾਨਵੇਂ ਕਿਲੋਮੀਟਰ ਪੂਰਬ ਵੱਲ ਜਿਹੜਾ ਸੀ ਤੇ ਹੁਣ ਉਹ ਪਚਾਨਵੇਂ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਿਹੜਾ ਉਹ ਵੱਧ ਰਿਹਾ ਸੀ। ਇਸ ਦੇ ਪ੍ਰਭਾਵ ਤੋਂ ਪਹਿਲਾਂ ਹੀ ਤੱਟਵਰਤੀ ਇਲਾਕਿਆਂ ਵਿੱਚ ਖਤਰਨਾਕ ਲਹਿਰਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਆਸਟ੍ਰੇਲੀਆ ਦੇ ਮੌਸਮ ਵਿਗਿਆਨ ਬਿਊਰੋ ਨੇ ਕਿਹਾ ਕਿ ਇਸ ਚੱਕਰਵਾਤ ਕਾਰਨ ਸਮੁੰਦਰ ਵਿੱਚ ਉੱਚੀਆਂ ਲਹਿਰਾਂ ਉੱਠ ਰਹੀਆਂ ਨੇ। ਗੋਲਡ ਕੋਸਟ ਤੇ ਬਾਰਾਂ ਪੁਆਇੰਟ ਤਿੰਨ ਮੀਟਰ ਉੱਚੀ ਰਿਕਾਰਡ ਲਹਿਰ ਦੇਖੀ ਗਈ ਆ, ਜਿਸ ਨਾਲ ਤੱਟਵਰਤੀ ਖੇਤਰਾਂ ਵਿੱਚ ਖਤਰਾ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ। ਐਨ ਐਸ ਡਬਲਯੂ ਵਿੱਚ ਤੇਜ਼ ਹਵਾਵਾਂ ਅਤੇ ਭਾਰੀ ਮੀਂਹ ਕਾਰਨ ਪੈਂਤੀ ਹਜ਼ਾਰ ਘਰਾਂ ਅਤੇ ਕਾਰੋਬਾਰਾਂ ਨੂੰ ਜਿਹੜਾ ਬਿਜਲੀ ਤੋਂ ਬਿਨਾਂ ਛੱਡ ਦਿੱਤਾ ਗਿਆ। ਪ੍ਰਸ਼ਾਸਨ ਬਿਜਲੀ ਬਹਾਲ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ। ਸਰਕਾਰ ਨੇ ਹੁਣ ਜਿਹੜਾ ਲੋਕਾਂ ਨੂੰ ਤੱਟਵਰਤੀ ਇਲਾਕਿਆਂ ਤੋਂ ਦੂਰ ਰਹਿਣ ਦੀ ਚੇਤਾਵਨੀ ਜਿਹੜੀ ਆ ਉਹ ਜਾਰੀ ਕਰ ਦਿੱਤੀ ਆ। ਗੋਲਡ ਕੋਸਟ ਸਿਟੀ ਕੌਂਸਲ ਨੇ ਚਟਾਨਾਂ ਅਤੇ ਖਤਰਨਾਕ ਪਾਣੀ ਦੇ ਨੇੜੇ ਜਾਣ ਤੇ ਦਸ ਹਜ਼ਾਰ ਡਾਲਰ, ਲਗਭਗ ਅੱਠ ਪੁਆਇੰਟ ਇਕਹੱਤਰ ਲੱਖ ਰੁਪਏ ਦੇ ਜੁਰਮਾਨੇ ਦੀ ਜਿਹੜੀ ਉਹ ਚੇਤਾਵਨੀ ਉਹ ਵੀ ਜਾਰੀ ਕਰ ਦਿੱਤੀ ਆ। ਲਗਾਤਾਰ ਮੀਂਹ ਅਤੇ ਤੇਜ਼ ਹਵਾਵਾਂ ਕਾਰਨ ਨਦੀਆਂ ਵਿੱਚ ਜਿਹੜਾ ਹੜ੍ਹ ਦਾ ਖਤਰਾ ਵੱਧ ਗਿਆ। ਸਥਾਨਕ ਪ੍ਰਸ਼ਾਸਨ ਨੇ ਲੋਕਾਂ ਨੂੰ ਸਰਗਰਮ ਰਹਿਣ ਅਤੇ ਸੁਰੱਖਿਅਤ ਥਾਵਾਂ ਤੇ ਜਾਣ ਦੀ ਜਿਹੜੀ ਉਹ ਸਲਾਹ ਦੇ ਦਿੱਤੀ ਆ। N S W state emergency ਸੇਵਾ ਨੂੰ ਵੀਰਵਾਰ ਛੇ ਮਾਰਚ ਨੂੰ ਅਠਾਰਾਂ ਸੌ ਤੋਂ ਵੱਧ ਕਾਲਾਂ ਪ੍ਰਾਪਤ ਹੋਈਆਂ। ਹੁਣ ਤੱਕ ਘੱਟੋ ਘੱਟ ਤਿੰਨ ਹੜ੍ਹ ਬਚਾਅ ਕਾਰਜ ਕੀਤੇ ਗਏ ਨੇ, ਜਿਸ ਨਾਲ ਬਹੁਤ ਸਾਰੀਆਂ ਜਾਨਾਂ ਬਚ ਗਈਆਂ। ਹਾਂਜੀ, ਤੇਜ਼ ਹਵਾਵਾਂ ਅਤੇ ਤੇਜ਼ ਸਮੁੰਦਰੀ ਲਹਿਰਾਂ ਕਾਰਨ ਤੱਟਵਰਤੀ ਇਲਾਕਿਆਂ ਵਿੱਚ ਤਬਾਹੀ ਦੀ ਜਿਹੜੀ ਸੰਭਾਵਨਾ ਵੱਧ ਗਈ ਆ। ਆਸਟ੍ਰੇਲੀਆ ਦੇ ਪੂਰਬੀ ਤੱਟ ਤੇ ਚੱਕਰਵਾਤ ਐਲਫਰੈਡ ਦਾ ਖਤਰਾ ਮੰਡਰਾ ਰਿਹਾ। ਇਸ ਨੂੰ ਬੀਤੇ ਪੰਜਾਹ ਸਾਲਾਂ ਦੇ ਸਭ ਤੋਂ ਖਤਰਨਾਕ ਚੱਕਰਵਾਤਾਂ ਵਿੱਚੋਂ ਇੱਕ ਮੰਨਿਆ ਜਾ ਰਿਹਾ। ਸੱਤ ਮਾਰਚ ਦੇਰ ਰਾਤ ਜਾਂ ਅੱਠ ਮਾਰਚ ਦੇ ਸ਼ੁਰੂ ਵਿੱਚ ਤੱਟ ਨਾਲ ਟਕਰਾ ਸਕਦਾ ਅਤੇ ਭਾਰੀ ਤਬਾਹੀ ਮਚਾ ਸਕਦਾ।
ਐਲਫਰੈਡ ਸ਼੍ਰੇਣੀ ਇੱਕ ਦਾ ਚੱਕਰਵਾਤ ਆ, ਜੋ ਕਿ ਐਟਲਾਂਟਿਕ ਮਹਾਸਾਗਰ ਵਿੱਚ ਇੱਕ ਗਰਮ ਖੱਡੀ ਤੂਫਾਨ ਦੇ ਬਰਾਬਰ ਆ। ਇਹ ਬ੍ਰਿਸਬੇਨ ਵੱਲ ਤੇਜ਼ੀ ਨਾਲ ਵੱਧ ਰਿਹਾ, ਜਿੱਥੇ ਲਗਭਗ ਪੱਚੀ ਲੱਖ ਲੋਕ ਰਹਿੰਦੇ ਨੇ। ਸੱਤ ਮਾਰਚ ਤੱਕ ਚੱਕਰਵਾਤ ਬ੍ਰਿਸਬੇਨ ਤੋਂ ਲਗਭਗ ਇੱਕ ਸੌ ਪਚਾਨਵੇਂ ਕਿਲੋਮੀਟਰ ਪੂਰਬ ਵੱਲ ਸੀ ਅਤੇ ਪਚਾਨਵੇਂ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਿਹੜਾ ਵੱਧ ਰਿਹਾ ਸੀ। ਇਸ ਦੇ ਪ੍ਰਭਾਵ ਤੋਂ ਪਹਿਲਾਂ ਹੀ ਤੱਟਵਰਤੀ ਇਲਾਕਿਆਂ ਵਿੱਚ ਖਤਰਨਾਕ ਲਹਿਰਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਆਸਟ੍ਰੇਲੀਆ ਦੇ ਮੌਸਮ ਵਿਗਿਆਨ ਬਿਊਰੋ ਨੇ ਕਿਹਾ ਕਿ ਇਸ ਚੱਕਰਵਾਤ ਕਾਰਨ ਸਮੁੰਦਰ ਵਿੱਚ ਉੱਚੀਆਂ ਲਹਿਰਾਂ ਉੱਠ ਰਹੀਆਂ ਨੇ। ਗੋਲਡ ਕੋਸਟ ਤੇ ਬਾਰਾਂ ਪੁਆਇੰਟ ਤਿੰਨ ਮੀਟਰ ਉੱਚੀ ਰਿਕਾਰਡ ਲਹਿਰ ਦੇਖੀ ਗਈ ਆ, ਜਿਸ ਨਾਲ ਤੱਟਵਰਤੀ ਖੇਤਰਾਂ ਵਿੱਚ ਖਤਰਾ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ। ਐਨ ਐਸ ਡਬਲਯੂ ਵਿੱਚ ਤੇਜ਼ ਹਵਾਵਾਂ ਅਤੇ ਭਾਰੀ ਮੀਂਹ ਕਾਰਨ ਪੈਂਤੀ ਹਜ਼ਾਰ ਘਰਾਂ ਅਤੇ ਕਾਰੋਬਾਰਾਂ ਨੂੰ ਜਿਹੜਾ ਬਿਜਲੀ ਤੋਂ ਬਿਨਾਂ ਛੱਡ ਦਿੱਤਾ ਗਿਆ। ਪ੍ਰਸ਼ਾਸਨ ਬਿਜਲੀ ਬਹਾਲ ਕਰਨ ਲਈ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕਰ ਰਿਹਾ। ਸਰਕਾਰ ਨੇ ਲੋਕਾਂ ਨੂੰ ਤੱਟਵਰਤੀ ਇਲਾਕਿਆਂ ਤੋਂ ਜਿਹੜੀ ਦੂਰ ਰਹਿਣ ਦੀ ਚੇਤਾਵਨੀ ਦਿੱਤੀ ਆ। ਗੋਲਡ ਕੋਸਟ ਸਿਟੀ ਕੌਂਸਲ ਨੇ ਚਟਾਨਾਂ ਅਤੇ ਖਤਰਨਾਕ ਪਾਣੀਆਂ ਦੇ ਨੇੜੇ ਜਾਣ ਤੇ ਦਸ ਹਜ਼ਾਰ ਡਾਲਰ, ਲਗਭਗ ਅੱਠ ਪੁਆਇੰਟ ਇਕਹੱਤਰ ਲੱਖ ਰੁਪਏ ਦੇ ਜੁਰਮਾਨੇ ਦੀ ਜਿਹੜੀ ਉਹ ਚੇਤਾਵਨੀ ਆ ਜਾਰੀ ਕਰ ਦਿੱਤੀ ਆ। ਲਗਾਤਾਰ ਮੀਂਹ ਅਤੇ ਤੇਜ਼ ਹਵਾਵਾਂ ਕਾਰਨ ਨਦੀਆਂ ਵਿੱਚ ਜਿਹੜਾ ਹੜ੍ਹ ਦਾ ਖਤਰਾ ਵੱਧ ਗਿਆ। ਸਥਾਨਕ ਪ੍ਰਸ਼ਾਸਨ ਨੇ ਲੋਕਾਂ ਨੂੰ ਸਰਗਰਮ ਰਹਿਣ ਅਤੇ ਸੁਰੱਖਿਅਤ ਥਾਵਾਂ ਤੇ ਜਾਣ ਦੀ ਜਿਹੜੀ ਉਹ ਸਲਾਹ ਦਿੱਤੀ ਆ। N S W state emergency ਸੇਵਾਵਾਂ ਨੂੰ ਵੀਰਵਾਰ ਛੇ ਮਾਰਚ ਨੂੰ ਜਿਹੜਾ ਅਠਾਰਾਂ ਸੌ ਤੋਂ ਵੱਧ ਕਾਲਾਂ ਪ੍ਰਾਪਤ ਹੋਈਆਂ। ਹੁਣ ਤੱਕ ਘੱਟੋ ਘੱਟ ਤਿੰਨ ਹੜ੍ਹ ਬਚਾਅ ਕਾਰਜ ਕੀਤੇ ਗਏ ਨੇ, ਜਿਸ ਨਾਲ ਬਹੁਤ ਸਾਰੀਆਂ ਜਾਨਾਂ ਬਚ ਗਈਆਂ।